ਜਿਨ੍ਹਾਂ ਨੇ ਇਸ ਜ਼ਿੰਦਗੀ ਦੇ ਅੰਦਰ ਇਸ ਰੂਹਾਨੀ ਸਫ਼ਰ ਨੂੰ ਮੁਕਾਉਣਾ ਹੈ ਤੇ ਛੇਤੀ ਛੇਤੀ ਆਪਣੇ ਮੰਜ਼ਲੇ ਮਕਸੂਦ ਤੇ ਪਹੁੰਚਣਾ ਹੈ, ਉਹ ਜਾਗਦੇ ਆ ਸਾਧ ਸੰਗਤ ਜੀ, ਕਿਉਂਕਿ ਅੰਮ੍ਰਿਤ ਵੇਲਾ ਚੌਵੀ ਘੰਟਿਆਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਫਲ ਦੇਣ ਵਾਲਾ ਹੁੰਦਾ। ਬੱਤ ਲੱਗਦੀ ਹੈ ਉਸ ਵੇਲੇ, ਬੱਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਏ। ਬੱਤ ਵੇਲੇ ਜਿਹੜਾ ਬੀਜ ਦਿੰਦਾ ਹੈ ਉਹਦੀ ਫਸਲ ਹੁੰਦੀ ਹੈ, ਜਿਹੜਾ ਬੱਤ ਲੰਘਾ ਕੇ ਬੀਜੇ ਉੱਥੇ ਦਾਣਾ ਹੀ ਨਹੀਂ ਜੰਮਦਾ। ਗੁਰੂ ਨਾਨਕ ਪਾਤਸ਼ਾਹ ਨੂੰ ਗੁਰੂ ਅੰਗਦ ਸਾਹਿਬ ਮਹਾਰਾਜ ਨੇ ਪੁੱਛਿਆ ਕਿ ਸੱਚੇ ਪਾਤਸ਼ਾਹ, ਐਸੇ ਫਰਮਾਨ ਆਉਂਦੇ ਹੈ ਕਿ ਪਿਛਲ ਰਾਤ ਨਾ ਜਾਗਿਓ ਜੀਵਦੜੋ ਮੋਇਓ, ਤੇ ਤੂੰ ਤਾਂ ਜਿਉਂਦਾ ਹੀ ਮਰ ਗਿਆ, ਪਿਛਲੀ ਰਾਤ ਨਹੀਂ ਜਾਗਦਾ। ਮਹਾਰਾਜ ਕੋਈ ਪਿਛਲੀ ਰਾਤ ਦੇ ਜਾਗਣ ਦਾ ਵਿਸ਼ੇਸ਼ ਫਲ ਹੈ? ਕਹਿੰਦੇ ਪੁਰਖਾ ਤਾਂ ਭਲੀ ਬਾਤ ਪੁੱਛੀ। ਕੇਵਲ ਜਾਗਣ ਦਾ ਤੇ ਇਸ਼ਨਾਨ ਕਰਨ ਦਾ ਤੈਨੂੰ ਅਸੀਂ ਫਲ ਦੱਸਦੇ ਹਾਂ ਕਿ ਜਿਹੜਾ ਅੰਮ੍ਰਿਤ ਵੇਲੇ ਜਾਗ ਕੇ ਵਿਧੀ ਪੂਰਵਕ ਇਸ਼ਨਾਨ ਕਰਦਾ, ਕਿਉਂਕਿ ਹਰ ਚੀਜ਼ ਦੀ ਵਿਧੀ ਹੋਇਆ ਕਰਦੀ ਹੈ। ਵਿਧੀ ਤੇ ਬਗੈਰ, ਫਾਰਮੂਲੇ ਤੇ ਬਗੈਰ ਮਿਹਨਤ ਬਹੁਤ ਕਰਨੀ ਪੈਂਦੀ ਹੈ। ਜਿਸ ਤਰ੍ਹਾਂ ਮੈਂ ਦੱਸਿਆ ਸੀ ਕਿ ਇੱਕ ਸਟੂਡੈਂਟ ਨੂੰ ਸਵਾਲ ਪਾ ਦਿਓ ਵੀ ਨੌ ਸੌ ਨੜਿਨਵੇਂ ਨੂੰ ਨੌ ਵਾਰੀ ਨੌ ਨੌ ਰਕਮ ਨੂੰ ਨੌ ਸੌ ਨੜਿਨਵੇਂ ਵਾਰੀ ਜਮ੍ਹਾਂ ਕਰੋ। ਫਾਰਮੂਲਾ ਨਾ ਜਾਣਨ ਵਾਲਾ ਨੌ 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 ਲਿਖਦਾ ਹੀ ਚਲਿਆ ਜਾਏਗਾ ਨੌ ਸੌ ਨੜਿਨਵੇਂ ਤੱਕ, ਬੜਾ ਟਾਈਮ ਲੱਗੇਗਾ, ਸਾਰਾ ਦਿਨ ਲਾ ਦੇਗਾ ਜਮ੍ਹਾਂ ਕਰਦਾ। ਉਹ ਜਿਹਦੇ ਕੋਲ ਫਾਰਮੂਲਾ ਹੈ ਉਹ ਨੌ ਹਜ਼ਾਰ ਚੋਂ ਨੌ ਕੱਢ ਦੇਗਾ, ਉਹ ਉਸੇ ਵੇਲੇ ਉਹਨੇ ਸਵਾਲ ਖਤਮ ਕਰਨਾ, ਉਹਨੇ ਜਵਾਬ ਦੇ ਦੇਣਾ। ਸੋ ਹਰ ਚੀਜ਼ ਦਾ ਵਿਧੀ ਹੋਇਆ ਕਰਦੀ ਹੈ, ਫਾਰਮੂਲਾ ਹੋਇਆ ਕਰਦਾ। ਨਾਮ ਜਪਣ ਦਾ ਜਿਹੜਾ ਵੇਲਾ ਹੈ, ਜਦ ਤੋਂ ਸਾਡੇ ਆਰੀਅਨ ਸੰਸਕ੍ਰਿਤੀ ਹੋਈ, ਚਾਹੇ ਕੁਛ ਹੋਇਆ, ਦੂਏ ਵੀ ਹੋਏ, ਅੰਮ੍ਰਿਤ ਵੇਲੇ ਨਾਮ ਜਪਦੇ ਨੇ। ਇੱਕ ਤਾਂ ਉਸ ਵੇਲੇ ਸਾਇੰਟੀਫਿਕਲੀ ਇਹ ਹੁੰਦਾ ਹੈ ਕਿ ਜਿਸ ਵਕਤ ਅੱਧੀ ਰਾਤ ਹੁੰਦੀ ਹੈ, ਉਹ ਤੋਂ ਬਾਅਦ ਆਕਸੀਜਨ ਪਾਣੀ ਵਿੱਚ ਐਂਟਰ ਕਰਨਾ ਸ਼ੁਰੂ ਕਰ ਦਿੰਦੀ ਹੈ। ਉਹ ਪਾਣੀ ਦੇ ਵਿੱਚ ਆਕਸੀਜਨ ਮਿਲ ਜਾਂਦੀ ਹੈ ਦੋ ਵਜੇ ਦੇ ਟਾਈਮ ਤੱਕ, ਮੈਕਸੀਮਮ ਮਿਕਦਾਰ ਹੁੰਦੀ ਹੈ ਉਹਦੀ। ਨਾਲੋਂ ਸਰੀਰ ਦੇ ਵਿੱਚ ਤੰਦਰੁਸਤੀ ਆਉਣ ਲੱਗ ਜਾਂਦੀ ਹੈ। ਜਦੋਂ ਉੱਠ ਕੇ ਫਿਰ ਅਸੀਂ ਬੰਦਗੀ ਕਰਦੇ ਹਾਂ, ਵਾਹਿਗੁਰੂ ਦੀ ਯਾਦ ਵਿੱਚ ਬੈਠੇ ਹਾਂ, ਤਾਂ ਫਿਰ ਸਾਡੀਆਂ ਸਾਡੇ ਉੱਤੇ ਦੋ ਇਫੈਕਟ ਹੁੰਦੇ ਨੇ, ਦੋ ਅਸਰ ਹੁੰਦੇ ਨੇ। ਉਹਦਾ ਇਫੈਕਟ ਕੀ ਹੁੰਦਾ ਸੀ? ਮਨ ਵੀ ਅਰੋਗ ਤੇ ਸਰੀਰ ਵੀ ਅਰੋਗ, ਰਾਜੀ ਹੋ ਜਾਂਦੇ ਸੀ। ਸਾਰੇ ਰੋਗਾਂ ਦਾ ਖਾਤਮਾ ਜਿਹੜਾ ਹੈ ਪਰਮੇਸ਼ਰ ਦੀ ਯਾਦ ਵਿੱਚ ਹੈ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਮਨ ਚੋਂ ਵੀ ਤੇ ਤਨ ਦੇ ਵਿੱਚੋਂ ਵੀ ਸਾਰੇ ਕਲੇਸ਼ਾਂ ਦਾ ਖਾਤਮਾ ਕਰਦਾ।
ਇਸੇ ਕਰਕੇ ਕਿਹਾ ਕਿ ਪਿਛਲ ਰਾਤ ਨਾ ਜਾਗਿਓ ਜੀਵਦੜੋ ਮੋਇਓ। ਤੂੰ ਤਾਂ ਜਿਉਂਦਾ ਹੀ ਮਰ ਗਿਆ, ਪਿਛਲੀ ਰਾਤ ਨਹੀਂ ਜਾਗਦਾ। ਜਿਉਂਦਿਆਂ 'ਚ ਨਹੀਂ ਹੈ, ਜਿਉਂਦਿਆਂ 'ਚ ਤਾਂ ਉਹ ਹੈ ਜਿਹਦੇ ਅੰਦਰ ਨਾਮ ਵਸ ਗਿਆ। ਸੋ ਜੀਵਿਆ ਜਿਸ ਮਨ ਵਸਿਆ ਸੋਏ, ਨਾਨਕ ਅਵਰ ਨਾ ਜੀਵਿਆ ਕੋਏ। ਜੋ ਜੀਵੈ ਪਤ ਲੱਥੀ ਜਾਏ, ਸਭ ਹਰਾਮ ਚੇਤਾ ਕੁਛ। ਪਤ ਲੈਂਦੀ ਹੈ ਬਿਨ ਆਵੈ ਪਤ ਜਾਏ। ਨਾਮ ਜਿਹਦੇ ਅੰਦਰ ਨਹੀਂ ਵਸਦਾ ਉਹਦੀ ਪਤ ਲਈ ਹੋਈ ਹੈ। ਸੋ ਮਹਾਰਾਜ ਕਹਿੰਦੇ ਪੁਰਖਾ ਤੈਂ ਬਹੁਤ ਚੰਗੀ ਗੱਲ ਪੁੱਛੀ, ਤੇਰੇ ਪ੍ਰਸ਼ਨ ਦਾ ਉੱਤਰ ਅਸੀਂ ਦਿੰਦੇ ਹਾਂ, ਧਿਆਨ ਨਾਲ ਸਰਵਣ। ਕਹਿਣ ਲੱਗੇ ਜਿਹੜਾ ਕੇਵਲ ਇਸ਼ਨਾਨ ਕਰਨਾ ਹੈ ਅੰਮ੍ਰਿਤ ਵੇਲੇ ਉੱਠ ਕੇ, ਉਹਦੀ ਵਿਧੀ ਹੈ ਮੂਲ ਮੰਤਰ ਪੜ੍ਹ ਕੇ ਕਰ ਲਓ, ਜੈਸੇ ਦੀ ਵਾਰ ਪੜ੍ਹ ਕੇ ਕਰ ਲਓ, ਇਸ਼ਨਾਨ ਕਰ ਲਓ, ਤੇ ਉਹਦਾ ਕੇਵਲ ਇਸ਼ਨਾਨ ਦਾ ਤੇ ਵਿਧੀ ਪੂਰਵਕ ਕੀਤੇ ਦਾ ਫਲ ਸਵਾ ਮਣ ਸੋਨੇ ਦਾ ਹੁੰਦਾ ਹੈ। ਜਿਹਾ ਜਿਹਾ ਸਵਾ ਮਣ ਸੋਨਾ ਦਾਨ ਕਰਤਾ, ਜਿਹਾ ਜਿਹਾ ਸਵਾ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰ ਲਿਆ। ਜੇ ਉਹ ਤੇ ਦੋ ਘੜੀਆਂ ਬਾਅਦ ਕਰਦਾ ਤਾਂ ਸਵਾ ਮਣ ਚਾਂਦੀ ਦੇ ਪੁੰਨ ਦਾ ਫਲ ਮਿਲ ਜਾਂਦਾ। ਉਹ ਤੋਂ ਦੋ ਘੜੀਆਂ ਜਿਹੜੀ ਪੰਜਾਹ ਮਿੰਟ ਬਾਅਦ ਜਿਹੜਾ ਫੇਰ ਕਰਦਾ ਉਹਨੂੰ ਸਵਾ ਮਣ ਤਾਂਬੇ ਦੇ ਪੁੰਨ ਦਾ ਮਿਲ ਜਾਂਦਾ। ਜਿਹੜਾ ਫੇਰ ਘੜੀ ਬਾਅਦ ਕਰਦਾ ਉਹਨੂੰ ਜਿੰਨਾ ਸਵਾ ਮਣ ਅਨਾਜ ਪੁੰਨ ਕਰੇ ਦਾ ਫਲ ਹੈ, ਓਨਾ ਕੇਵਲ ਇਸ਼ਨਾਨ ਦਾ ਫਲ ਮਿਲ ਜਾਏ। ਜਿਹੜਾ ਦਿਨ ਚੜ੍ਹੇ ਕਰਦਾ ਉਹ ਨਾ ਕੋਈ ਪਾਪ ਨਾ ਕੋਈ ਪੁੰਨ, ਸਰੀਰ ਦੀ ਸੋਧ ਵਾਸਤੇ ਕਰਦਾ, ਮਨ ਨਾਲ ਨਹੀਂ ਉਹਦਾ ਕੋਈ ਤਲਕ। ਸੋ ਪੁਰਖਾ ਜੇ ਉਸ ਵੇਲੇ ਬੰਦਗੀ ਕਰੇ ਤਾਂ ਫਲਦੀ ਹੈ ਬਹੁਤ ਜ਼ਿਆਦਾ। ਕਿਉਂ ਕਿਉਂ ਫਲਦੀ ਹੈ? ਕਿਉਂਕਿ ਆਦਮੀ ਨੂੰ ਚੁਰਾਸੀ ਪਰਸੈਂਟ ਗਿਆਨ, ਤਿਰਾਸੀ ਪਰਸੈਂਟ ਗਿਆਨ ਅੱਖਾਂ ਨਾਲ ਹੁੰਦਾ। ਸੌ ਸੌ ਦੀ ਮਾਤਰਾ ਲਾ ਲਓ ਗਿਆਨ ਦੀ, ਇਹਦੇ ਚੋਂ ਤਿਰਾਸੀ ਪਰਸੈਂਟ ਅੱਖਾਂ ਵਾਲਿਆਂ ਨੂੰ ਹੋਊ, ਅੰਨੇ ਨੂੰ ਨਹੀਂ ਹੁੰਦਾ। ਚੌਦਾਂ ਪਰਸੈਂਟ ਗਿਆਨ ਸੁਣ ਕੇ ਹੋਇਆ ਕਰਦਾ, ਸਤਾਨਵੇਂ ਇੱਕ ਪਰਸੈਂਟ ਹੋਇਆ ਕਰਦਾ ਟੱਚ ਕਰਨ ਦੇ ਨਾਲ ਵੀ ਮੈਂ ਕਿਸ ਗਰਮ ਚੀਜ਼ ਹੈ, ਠੰਡੀ ਹੈ, ਕੂਲੀ ਹੈ ਕਿ ਸਖਤ ਹੈ। ਇੱਕ ਪਰਸੈਂਟ ਗਿਆਨ ਹੈ। ਇੱਕ ਪਰਸੈਂਟ ਗਿਆਨ ਹੁੰਦਾ ਟੇਸਟ ਕਰਨ ਦੇ ਨਾਲ ਵੀ ਕੌੜੀ ਹੈ ਕਿ ਮਿੱਠੀ ਹੈ, ਫਿੱਕੀ ਹੈ। ਇੱਕ ਪਰਸੈਂਟ ਗਿਆਨ ਹੋਇਆ ਕਰਦਾ ਸੁੰਘਣ ਦੇ ਨਾਲ ਵੀ ਮੇਰੇ ਕੋਲੋਂ ਕੀ ਲੰਘ ਰਿਹਾ, ਬਦਬੂਦਾਰ ਚੀਜ਼ ਚੀਜ਼ ਲੰਘ ਰਹੀ ਹੈ ਜਾਂ ਚੰਗੀ ਖੁਸ਼ਬੂ ਵਾਲੀ ਹੈ, ਮੈਂ ਕਿਸੇ ਬਾਗ ਵਿੱਚ ਆ ਗਿਆ ਤੇ ਜਾਂ ਮੈਂ ਰੂੜੀਆਂ ਦੇ ਕੋਲ ਆ। ਉਹ ਜਿਹੜੀ ਤਿਰਾਸੀ ਪਰਸੈਂਟ ਗਿਆਨ ਤੇ ਚੌਦਾਂ ਪਰਸੈਂਟ ਦਾ ਹੈਗਾ ਸੁਣਨ ਨਾਲ, ਸਤਾਨਵੇਂ ਪਰਸੈਂਟ ਅੰਮ੍ਰਿਤ ਵੇਲੇ ਜਦ ਨੇਤਰ ਬੰਦ ਕਰਕੇ ਬੈਠਾ ਹੈ, ਉਸ ਵੇਲੇ ਆਲੇ ਦੁਆਲੇ ਤਾਂ ਦਿਸਦਾ ਹੀ ਨਹੀਂ ਵੀ ਕਾਰਾਂ ਜਾ ਰਹੀਆਂ, ਮੋਟਰਾਂ, ਕਿਹੜਾ ਬੰਦਾ ਲੰਘ ਰਿਹਾ ਕਿਹੜਾ ਨਹੀਂ ਲੰਘ ਰਿਹਾ। ਉਹ ਵਾਸ਼ਨਾਵਾਂ ਨਹੀਂ ਬਣਦੀਆਂ, ਮਨ ਟਿਕਿਆ ਹੋਇਆ ਹੁੰਦਾ।
ਸੁਣਦਾ ਬੋਲਦਾ ਵੀ ਕੋਈ ਨਹੀਂ ਹੁੰਦਾ, ਇਸ ਕਰਕੇ ਉਹ ਵੀ ਚੌਦਾਂ ਪਰਸੈਂਟ ਜਿਹੜਾ ਹੈ ਉਹ ਵੀ ਸਟਿਲ ਹੁੰਦਾ। ਬਾਕੀ ਜਿਹੜਾ ਤਿੰਨ ਚੀਜ਼ਾਂ ਦਾ ਉਹਨਾਂ ਦਾ ਹੁੰਦਾ ਹੀ ਨਹੀਂ ਹੈ, ਕਿਉਂਕਿ ਅਸੀਂ ਟੱਚ ਕੁਝ ਨਹੀਂ ਕਰ ਰਹੇ। ਇਸ ਕਰੇ ਸ਼ਾਂਤੀ ਹੁੰਦੀ ਹੈ। ਸ਼ਾਂਤੀ ਦੇ ਵਿੱਚ ਜਦ ਅਸੀਂ ਨਾਮ ਜਪਦੇ ਹਾਂ, ਫੇਰ ਸਾਨੂੰ ਨਾਮ ਦੀ ਧੁਨ ਸੁਣਨ ਲੱਗ ਜਾਂਦੀ ਹੈ ਅੰਦਰੋਂ ਹੀ। ਹੁਣ ਨਹੀਂ ਸੁਣਦੀ, ਬੈਠ ਕੇ ਸੁਣ ਕੇ ਦੇਖੋ, ਬਿਲਕੁਲ ਨਹੀਂ ਸੁਣਦੀ। ਇਕਾਗਰ ਚਿੱਤ ਹੋ ਕੇ ਜਦ ਬੈਠੋਗੇ, ਇਕਾਂਤ ਵਿੱਚ ਬੈਠੋਗੇ, ਅੰਮ੍ਰਿਤ ਵੇਲੇ ਬੈਠੋਗੇ, ਉਸ ਵੇਲੇ ਨਾਮ ਧੁਨ ਸੁਣੇਗੀ। ਜਦ ਉਹਦੇ ਵਿੱਚ ਧਿਆਨ ਹੋਏਗਾ, ਧੁਨਵੇਂ ਧਿਆਨ ਧਿਆਨਵੇਂ ਜਾਣਿਆ ਗੁਰਮੁਖ ਕਤ ਕਹਾਣੀ, ਉਸ ਵੇਲੇ ਜਿਹੜਾ ਵਾਹਿਗੁਰੂ ਹੈ ਉਹਦਾ ਰਸਤਾ ਲੱਭ ਜਾਂਦਾ ਅੰਮ੍ਰਿਤ ਵੇਲੇ। ਸੋ ਇਸ ਕਰਕੇ ਅੰਮ੍ਰਿਤ ਵੇਲੇ ਜਾਗਣਾ, ਪਿੰਨੀ ਰੈਣੜੀਏ ਚਮਕਨ ਤਾਰੇ, ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ। ਉਹ ਰਾਮ ਦੇ ਪਿਆਰੇ ਜਾਗਦੇ ਨੇ।